ਸਤਿ ਸ਼੍ਰੀ ਅਕਾਲ ਦੋਸਤੋ, ਕਿਤਾਬੀ ਝਲਕ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਪਿਛਲੇ ਦਿਨੀ ਬਹੁਤ ਹੀ ਦੁਖਦਾਈ ਘਟਨਾ ਹੋਈ, ਜੋ ਕਿ ਏਅਰ ਇੰਡੀਆ ਦਾ ਜਹਾਜ਼ ਅਹਿਮਦਾਬਾਦ ਵਿਖੇ ਕ੍ਰੈਸ਼ ਹੋ ਗਿਆ। ਜਹਾਜ਼ ਕ੍ਰੈਸ਼ ਹੋਣ ਦਾ ਕੀ ਕਾਰਨ ਸੀ? ਅਖੀਰਲੇ ਪਲਾਂ ਵਿੱਚ ਜਹਾਜ਼ ਅੰਦਰ ਕਿਹੋ ਜਿਹਾ ਮਾਹੌਲ ਸੀ? ਕੀ ਗੱਲਾਂ ਹੋ ਰਹੀਆਂ ਸਨ? ਇਹ ਸਭ ਦਾ ਪਤਾ ਕਰਨ ਲਈ ਇਨਵੈਸਟੀਗੇਸ਼ਨ ਟੀਮ ਨੂੰ ਬਲੈਕ ਬਾਕਸ ਮਿਲਣਾ ਜ਼ਰੂਰੀ ਹੁੰਦਾ ਹੈ ਅਤੇ ਇਸ ਬਲੈਕ ਬਾਕਸ ਤੋਂ ਹੀ ਸਭ ਕੁਝ ਪਤਾ ਲੱਗਣਾ ਹੁੰਦਾ ਹੈ। ਅੱਜ ਅਸੀਂ ਜਿਸ ਕਿਤਾਬ ਦੀ ਸਮਰੀ ਲੈ ਕੇ ਹਾਜ਼ਰ ਹੋਏ ਹਾਂ, ਉਸ ਵਿੱਚ ਅਸੀਂ ਬਲੈਕ ਬਾਕਸ ਬਾਰੇ ਗੱਲ ਕਰਾਂਗੇ। ਬਲੈਕ ਬਾਕਸ ਕੀ ਹੁੰਦਾ ਹੈ? ਇਹ ਕਿਵੇਂ ਕੰਮ ਕਰਦਾ ਹੈ? ਸਾਡੀ ਅੱਜ ਦੀ ਕਿਤਾਬ ਦਾ ਨਾਮ ਹੈ ਬਿਯੋਂਡ ਦਾ ਬਲੈਕ ਬਾਕਸ, ਜਿਸ ਦੇ ਲਿਖਾਰੀ ਹਨ ਜੀ ਡੀ ਬਾਈਬਲ। ਦੋਸਤੋ, ਇਹ ਕਿਤਾਬ Beyond the Black Box: The Forensics of Airplane Crashes, ਹਵਾਈ ਜਹਾਜ਼ ਦੇ ਹਾਦਸਿਆਂ ਦੀ ਵਿਗਿਆਨਕ ਜਾਂਚ ਦੀ ਦੁਨੀਆ ਨੂੰ ਆਮ ਪਾਠਕਾਂ ਲਈ ਸਰਲ, ਦਿਲਚਸਪ ਅਤੇ ਸਮਝਣਯੋਗ ਢੰਗ ਨਾਲ ਪੇਸ਼ ਕਰਦੀ ਹੈ। ਇਹ ਅਧਿਆਇ ਬਲੈਕ ਬਾਕਸ ਦੀ ਸੰਕਲਪਨਾ ਨਾਲ ਸ਼ੁਰੂ ਹੁੰਦਾ ਹੈ, ਜੋ ਹਵਾਈ ਜਹਾਜ਼ ਦੇ ਹਾਦਸਿਆਂ ਦੀ ਜਾਂਚ ਦਾ ਮੁੱਖ ਸਾਧਨ ਹੈ। ਬਲੈਕ ਬਾਕਸ, ਜੋ ਅਸਲ ਵਿੱਚ ਗੂੜ੍ਹੇ ਸੰਤਰੀ ਰੰਗ ਦਾ ਹੁੰਦਾ ਹੈ ਤਾਂ ਜੋ ਮਲਬੇ ਵਿੱਚ ਆਸਾਨੀ ਨਾਲ ਲੱਭਿਆ ਜਾ ਸਕੇ, ਦੋ ਮੁੱਖ ਹਿੱਸਿਆਂ ਨਾਲ ਬਣਿਆ ਹੁੰਦਾ ਹੈ: ਫਲਾਈਟ ਡਾਟਾ ਰਿਕਾਰਡਰ ਅਤੇ cockpit voice recorder. Flight data recorder ਜਹਾਜ਼ ਦੀਆਂ ਤਕਨੀਕੀ ਗਤੀਵਿਧੀਆਂ, ਜਿਵੇਂ ਕਿ ਗਤੀ, ਉਚਾਈ, ਇੰਜਨ ਦੀ ਕਾਰਗੁਜ਼ਾਰੀ ਅਤੇ ਹੋਰ ਸੈਂਕੜੇ ਪੈਰਾਮੀਟਰ ਨੂੰ ਹਰ ਸੈਕਿੰਡ ਰਿਕਾਰਡ ਕਰਦਾ ਹੈ। ਕਾਕਪਿਟ ਵੌਇਸ ਰਿਕਾਰਡਰ ਪਾਇਲਟਾਂ ਦੀ ਗੱਲਬਾਤ, ਕਾਕਪਿਟ ਵਿੱਚ ਵੱਜਣ ਵਾਲੀਆਂ ਚੇਤਾਵਨੀਆਂ ਅਤੇ ਹੋਰ ਆਵਾਜ਼ਾਂ, ਜਿਵੇਂ ਕਿ ਇੰਜਨ ਦੀ ਗੂੰਜ ਜਾਂ ਵਿਨਾਸ਼ਕਾਰੀ ਧਮਾਕੇ ਨੂੰ ਰਿਕਾਰਡ ਕਰਦਾ ਹੈ। ਇਹ ਜਾਣਕਾਰੀ ਜਾਂਚਕਰਤਾਵਾਂ ਨੂੰ ਹਾਦਸੇ ਦੇ ਅੰਤਿਮ ਪਲਾਂ ਦੀ ਮਨੋਵਿਗਿਆਨਕ ਅਤੇ ਸੰਚਾਲਨ ਸਥਿਤੀ ਨੂੰ ਸਮਝਣ ਵਿੱਚ ਮਦਦ ਕਰਦੀ ਹੈ। ਬੇਬੇਲ ਸਰ ਸਮਝਾਉਂਦੇ ਹਨ ਕਿ ਬਲੈਕ ਬਾਕਸ ਨੂੰ ਕਾਲਾ ਕਿਉਂ ਕਿਹਾ ਜਾਂਦਾ ਹੈ, ਹਾਲਾਂਕਿ ਇਸ ਦਾ ਰੰਗ ਤਾਂ ਗੂੜ੍ਹਾ ਸੰਤਰੀ ਹੁੰਦਾ ਹੈ। ਇਹ ਨਾਮ ਇਸ ਦੀ ਰਹੱਸਮਈ ਪ੍ਰਕਿਰਤੀ ਤੋਂ ਪਿਆ ਹੈ, ਕਿਉਂਕਿ ਇਹ ਆਮ ਲੋਕਾਂ ਲਈ ਇੱਕ ਬੰਦ ਡੱਬੇ ਵਰਗਾ ਹੈ, ਜਿਸ ਦੀ ਜਾਣਕਾਰੀ ਸਿਰਫ ਜਾਂਚਕਰਤਾ ਹੀ ਵਿਸ਼ਲੇਸ਼ਣ ਕਰ ਸਕਦੇ ਹਨ। ਅਸਲ ਵਿੱਚ ਇਹ ਅਤੀ ਆਧੁਨਿਕ ਤਕਨੀਕ ਨਾਲ ਤਿਆਰ ਕੀਤਾ ਗਿਆ ਹੁੰਦਾ ਹੈ। ਬਲੈਕ ਬਾਕਸ ਨੂੰ ਅਤਿਅੰਤ ਮਜ਼ਬੂਤ ਬਣਾਇਆ ਜਾਂਦਾ ਹੈ, ਜੋ 2000 ਡਿਗਰੀ ਸੈਲਸੀਅਸ ਦੀ ਅੱਗ ਅਤੇ ਸਮੁੰਦਰ ਦੀ 20,000 ਫੁੱਟ ਡੂੰਘਾਈ ਵਿੱਚ 30 ਦਿਨ ਤੱਕ ਸੁਰੱਖਿਅਤ ਰਹਿ ਸਕਦਾ ਹੈ। ਇਸ ਦੀ ਮਜ਼ਬੂਤੀ ਦਾ ਕਾਰਨ ਸਭ ਤੋਂ ਵਿਨਾਸ਼ਕਾਰੀ ਹਾਦਸਿਆਂ ਵਿੱਚ ਵੀ ਜਾਣਕਾਰੀ ਮਿਲਣਾ ਹੈ। ਉਦਾਹਰਨ ਵਜੋਂ ਬੇਬੇਲ ਸਰ 1988 ਦੇ ਪੈਨ ਐਮ ਫਲਾਈਟ 103 ਦੇ ਹਾਦਸੇ ਦਾ ਜ਼ਿਕਰ ਕਰਦੇ ਹਨ, ਜੋ ਸਕਾਟਲੈਂਡ ਦੇ ਲਕੋਰਬੀ ਉੱਤੇ ਅੱਤਵਾਦੀ ਬੰਬ ਧਮਾਕੇ ਕਾਰਨ ਤਬਾਹ ਹੋਇਆ। ਬਲੈਕ ਬਾਕਸ ਦੇ ਫਲਾਈਟ ਡਾਟਾ ਰਿਕਾਰਡਰ ਅਤੇ ਕਾਕਪਿਟ ਵੌਇਸ ਰਿਕਾਰਡਰ ਨੇ ਜਾਂਚਕਰਤਾਵਾਂ ਨੂੰ ਧਮਾਕੇ ਦਾ ਸਹੀ ਸਮਾਂ ਅਤੇ ਕਾਰਨ ਪਤਾ ਕਰਨ ਵਿੱਚ ਮਦਦ ਕੀਤੀ, ਜਿਸ ਨਾਲ ਅੱਤਵਾਦੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ। ਫਲਾਈਟ ਡਾਟਾ ਰਿਕਾਰਡਰ ਨੇ ਜਹਾਜ਼ ਦੀ ਅਚਾਨਕ ਉਚਾਈ ਗੁਆਉਣ ਅਤੇ ਕਾਕਪਿਟ ਵੌਇਸ ਰਿਕਾਰਡਰ ਨੇ ਧਮਾਕੇ ਦੀ ਆਵਾਜ਼ ਨੂੰ ਰਿਕਾਰਡ ਕੀਤਾ, ਜਿਸ ਨੇ ਸਬੂਤ ਪ੍ਰਦਾਨ ਕੀਤੇ।
ਇਸ ਅਧਿਆਇ ਵਿੱਚ ਬਲੈਕ ਬਾਕਸ ਦੇ ਇਤਿਹਾਸ 'ਤੇ ਵੀ ਵਿਸਥਾਰਪੂਰਵਕ ਚਰਚਾ ਕੀਤੀ ਜਾਵੇਗੀ। 1950 ਦੇ ਦਹਾਕੇ ਵਿੱਚ ਆਸਟ੍ਰੇਲੀਆ ਦੇ ਵਿਗਿਆਨੀ ਡੇਵਿਡ ਵਾਰਨ ਨੇ ਪਹਿਲਾ ਫਲਾਈਟ ਡਾਟਾ ਰਿਕਾਰਡਰ ਵਿਕਸਿਤ ਕੀਤਾ, ਜੋ ਸ਼ੁਰੂ ਵਿੱਚ ਇੱਕ ਸਧਾਰਨ ਮਕੈਨੀਕਲ ਯੰਤਰ ਸੀ। ਉਸ ਸਮੇਂ ਹਵਾਈ ਹਾਦਸਿਆਂ ਦੀਆਂ ਜਾਂਚਾਂ ਸੀਮਤ ਸਨ ਅਤੇ ਬਹੁਤ ਸਾਰੇ ਹਾਦਸਿਆਂ ਦੇ ਕਾਰਨ ਅਣਜਾਣ ਰਹਿੰਦੇ ਸਨ। ਵਾਰਨ ਦੇ ਯੰਤਰ ਨੇ ਜਹਾਜ਼ ਦੀਆਂ ਮੁੱਢਲੀਆਂ ਗਤੀਵਿਧੀਆਂ, ਜਿਵੇਂ ਕਿ ਉਚਾਈ ਅਤੇ ਗਤੀ ਨੂੰ ਰਿਕਾਰਡ ਕਰਨਾ ਸ਼ੁਰੂ ਕੀਤਾ। 1960 ਦੇ ਦਹਾਕੇ ਵਿੱਚ ਕਾਕਪਿਟ ਵੌਇਸ ਰਿਕਾਰਡਰ ਦੀ ਸ਼ੁਰੂਆਤ ਹੋਈ, ਜਿਸ ਨੇ ਪਾਇਲਟ ਦੀਆਂ ਗੱਲਬਾਤ ਨੂੰ ਸੁਰੱਖਿਅਤ ਕਰਨਾ ਸੰਭਵ ਬਣਾਇਆ। ਸਮੇਂ ਨਾਲ ਬਲੈਕ ਬਾਕਸ ਵਿੱਚ ਡਿਜੀਟਲ ਤਕਨੀਕ ਸ਼ਾਮਲ ਕੀਤੀ ਗਈ, ਜਿਸ ਨਾਲ ਸਟੋਰੇਜ ਸਮਰੱਥਾ ਵਧੀ। ਅੱਜ ਦੇ ਬਲੈਕ ਬਾਕਸ ਵਿੱਚ 25 ਘੰਟਿਆਂ ਤੱਕ ਦਾ ਡਾਟਾ ਅਤੇ 2 ਘੰਟਿਆਂ ਦੀ ਆਡੀਓ ਰਿਕਾਰਡ ਕਰ ਸਕਦੇ ਹਨ। ਇਹਨਾਂ ਵਿੱਚ ਅੰਡਰ ਵਾਟਰ ਲੋਕੇਟਰ ਬੀਕਨ ਵੀ ਸ਼ਾਮਲ ਹੁੰਦੇ ਹਨ, ਜੋ 30 ਦਿਨ ਤੱਕ 37.5 ਕਿਲੋਹਰਟਜ਼ ਦੀ ਫ੍ਰੀਕੁਐਂਸੀ 'ਤੇ ਸਿਗਨਲ ਭੇਜਦੇ ਹਨ, ਜਿਸ ਨਾਲ ਸਮੁੰਦਰ ਦੀ ਡੂੰਘਾਈ ਵਿੱਚ ਬਰਾਮਦਗੀ ਸੰਭਵ ਹੁੰਦੀ ਹੈ। ਬੇਬੇਲ ਦੀ ਸਰਲ ਅਤੇ ਦਿਲਚਸਪ ਸ਼ੈਲੀ ਪਾਠਕਾਂ ਨੂੰ ਇਸ ਗੁੰਝਲਦਾਰ ਵਿਸ਼ੇ ਨਾਲ ਜੋੜਦੀ ਹੈ। ਉਹ ਆਮ ਗਲਤਫਹਿਮੀਆਂ ਨੂੰ ਸਪਸ਼ਟ ਕਰਦਾ ਹੈ, ਜਿਵੇਂ ਕਿ ਇਹ ਧਾਰਨਾ ਹੈ ਕਿ ਬਲੈਕ ਬਾਕਸ ਅਸਲ ਵਿੱਚ ਕਾਲਾ ਹੁੰਦਾ ਹੈ। ਉਹ ਇਸ ਦੀ ਮਹੱਤਤਾ 'ਤੇ ਜ਼ੋਰ ਦਿੰਦਾ ਹੈ, ਵਿਖਾਉਂਦੇ ਹੋਏ ਕਿ ਇਹ ਸਿਰਫ਼ ਇੱਕ ਮਸ਼ੀਨ ਨਹੀਂ, ਸਗੋਂ ਹਵਾਈ ਸੁਰੱਖਿਆ ਦਾ ਅਹਿਮ ਹਿੱਸਾ ਹੈ। ਉਹ 1985 ਦੇ ਜਾਪਾਨ ਏਅਰਲਾਈਨਜ਼ ਫਲਾਈਟ 123 ਦੇ ਹਾਦਸੇ ਦੀ ਉਦਾਹਰਨ ਦਿੰਦਾ ਹੈ, ਜਿੱਥੇ ਕਾਕਪਿਟ ਵੌਇਸ ਰਿਕਾਰਡਰ ਨੇ ਪਾਇਲਟ ਦੀਆਂ ਆਖਰੀ ਗੱਲਬਾਤ ਨੂੰ ਰਿਕਾਰਡ ਕੀਤਾ, ਜਿਸ ਨੇ ਜਹਾਜ਼ ਦੀ ਟੇਲ ਦੀ ਅਸਫਲਤਾ ਦੀ ਪੁਸ਼ਟੀ ਕੀਤੀ। ਫਲਾਈਟ ਡਾਟਾ ਰਿਕਾਰਡਰ ਨੇ ਦਿਖਾਇਆ ਕਿ ਜਹਾਜ਼ ਨੇ ਅਚਾਨਕ ਕੰਟਰੋਲ ਗੁਆ ਦਿੱਤਾ, ਜਦਕਿ ਕਾਕਪਿਟ ਵੌਇਸ ਰਿਕਾਰਡਰ ਨੇ ਪਾਇਲਟਾਂ ਦੀ ਤਕਨੀਕੀ ਸਮੱਸਿਆ ਨਾਲ ਜੂਝਣ ਦੀਆਂ ਕੋਸ਼ਿਸ਼ਾਂ ਨੂੰ ਰਿਕਾਰਡ ਕੀਤਾ। ਇਸ ਜਾਣਕਾਰੀ ਨੇ ਜਾਂਚਕਰਤਾਵਾਂ ਨੂੰ ਪ੍ਰੈਸ਼ਰ ਦੀ ਨੁਕਸਦਾਰ ਮੁਰੰਮਤ ਦੀ ਪਛਾਣ ਕਰਨ ਵਿੱਚ ਮਦਦ ਕੀਤੀ, ਜਿਸ ਨੇ ਸੁਰੱਖਿਆ ਮਿਆਰਾਂ ਵਿੱਚ ਸੁਧਾਰ ਕੀਤੇ। ਬੇਬੇਲ ਸਰ ਹੋਰ ਉਦਾਹਰਨਾਂ, ਜਿਵੇਂ ਕਿ 1994 ਦੇ USA air flight 427 ਦੀ ਵਰਤੋਂ ਕਰਦਾ ਹੈ, ਜਿੱਥੇ ਬਲੈਕ ਬਾਕਸ ਨੇ ਰਡਾਰ ਦੀ ਅਸਫਲਤਾ ਨੂੰ ਪ੍ਰਕਾਸ਼ਿਤ ਕੀਤਾ। ਇਹਨਾਂ ਮਿਸਾਲਾਂ ਰਾਹੀਂ ਉਹ ਦਰਸਾਉਂਦਾ ਹੈ ਕਿ ਬਲੈਕ ਬਾਕਸ ਸਿਰਫ਼ ਹਾਦਸੇ ਦੇ ਕਾਰਨਾਂ ਨੂੰ ਸਮਝਣ ਲਈ ਹੀ ਨਹੀਂ, ਸਗੋਂ ਭਵਿੱਖ ਵਿੱਚ ਸੁਰੱਖਿਆ ਵਧਾਉਣ ਲਈ ਵੀ ਅਹਿਮ ਹੈ। ਅਧਿਆਇ ਦਾ ਉਦੇਸ਼ ਪਾਠਕਾਂ ਨੂੰ ਬਲੈਕ ਬਾਕਸ ਦੀ ਤਕਨੀਕੀ ਸਮਰੱਥਾ, ਇਤਿਹਾਸ ਅਤੇ ਹਵਾਈ ਸੁਰੱਖਿਆ ਵਿੱਚ ਇਸ ਦੀ ਮੁੱਖ ਭੂਮਿਕਾ ਨਾਲ ਜਾਣੂ ਕਰਵਾਉਣਾ ਹੈ। ਬੇਬੇਲ ਸਰ ਜ਼ੋਰ ਦਿੰਦੇ ਹਨ ਕਿ ਇਹ ਯੰਤਰ ਸੱਚ ਨੂੰ ਉਜਾਗਰ ਕਰਦਾ ਹੈ ਅਤੇ ਹਵਾਈ ਉਦਯੋਗ ਨੂੰ ਸੁਰੱਖਿਅਤ ਬਣਾਉਣ ਵਿੱਚ ਯੋਗਦਾਨ ਪਾਉਂਦਾ ਹੈ। ਇਸ ਦਾ ਅਗਲਾ ਟੌਪਿਕ ਹੈ ਹਵਾਈ ਜਹਾਜ਼ ਦੀ ਉਡਾਨ ਦੇ ਵਿਗਿਆਨਕ ਸਿਧਾਂਤ।
ਇਸ ਅਧਿਆਇ ਵਿੱਚ ਬਵੇਲ ਸਰ ਹਵਾਈ ਜਹਾਜ਼ ਦੀ ਉਡਾਨ ਦੇ ਮੁੱਢਲੇ ਵਿਗਿਆਨਕ ਸਿਧਾਂਤਾਂ ਨੂੰ ਸਮਝਾਉਂਦੇ ਹਨ, ਜੋ ਹਾਦਸਿਆਂ ਦੀ ਜਾਂਚ ਨੂੰ ਸਮਝਣ ਲਈ ਜ਼ਰੂਰੀ ਹਨ। ਉਹ ਚਾਰ ਮੁੱਖ ਬਲਾਂ ਲਿਫਟ, ਥਰਸਟ, ਡਰੈਗ ਅਤੇ ਗ੍ਰੈਵਿਟੀ ਦੀ ਵਿਸਥਾਰਪੂਰਵਕ ਚਰਚਾ ਕਰਦੇ ਹਨ। ਲਿਫਟ ਵਿੰਗ ਦੇ ਐਰੋਡਾਇਨਾਮਿਕ ਡਿਜ਼ਾਈਨ ਅਤੇ ਹਵਾ ਦੇ ਪ੍ਰਵਾਹ ਨਾਲ ਪੈਦਾ ਹੁੰਦੀ ਹੈ। ਥਰਸਟ ਜੈਟ ਇੰਜਨਾਂ ਦੇ ਪ੍ਰੋਪੈਲਰ ਦੁਆਰਾ ਪ੍ਰਦਾਨ ਕੀਤੀ ਜਾਂਦੀ ਹੈ। ਡਰੈਗ ਹਵਾ ਦਾ ਵਿਰੋਧ ਹੈ ਅਤੇ ਗ੍ਰੈਵਿਟੀ ਜਹਾਜ਼ ਨੂੰ ਧਰਤੀ ਵੱਲ ਖਿੱਚਦੀ ਹੈ। ਬੇਬੇਲ ਸਰ ਸਰਲ ਉਦਾਹਰਨਾਂ, ਜਿਵੇਂ ਕਿ ਕਾਗਜ਼ ਦੇ ਜਹਾਜ਼ ਦੀ ਉਡਾਣ ਅਤੇ ਸਾਈਕਲ ਦੀ ਗਤੀ ਨਾਲ ਇਹਨਾਂ ਸਿਧਾਂਤਾਂ ਨੂੰ ਸਮਝਾਉਂਦੇ ਹਨ। ਉਹ ਜਹਾਜ਼ ਦੇ ਹਿੱਸਿਆਂ ਵਿੰਗ, ਟੇਲ, ਰਡਾਰ ਅਤੇ ਐਲੀਰੋਨ ਦੀ ਭੂਮਿਕਾ 'ਤੇ ਵੀ ਚਾਨਣਾ ਪਾਉਂਦੇ ਹਨ। 1979 ਵਿੱਚ ਦੇ ਅਮਰੀਕਨ ਏਅਰਲਾਈਨਜ਼ ਫਲਾਈਟ 191 ਦੀ ਮਿਸਾਲ ਦਿੰਦੇ ਹੋਏ ਉਹ ਦੱਸਦੇ ਹਨ ਕਿ ਇੰਜਨ ਦੀ ਮਾਊਂਟਿੰਗ ਸਮੱਸਿਆ ਨੇ ਜਹਾਜ਼ ਨੂੰ ਅਸਥਿਰ ਕਰ ਦਿੱਤਾ ਸੀ, ਜਿਸ ਨੇ ਲਿਫਟ ਅਤੇ ਕੰਟਰੋਲ ਦੀ ਕਮੀ ਕਾਰਨ ਹਾਦਸਾ ਵਾਪਰਿਆ। ਅਧਿਆਇ ਵਿੱਚ ਐਰੋਡਾਇਨਾਮਿਕਸ, ਜੈਟ ਇੰਜਨਾਂ ਦੀ ਕਾਰਜ ਪ੍ਰਣਾਲੀ ਅਤੇ ਸਥਿਰਤਾ ਦੇ ਸਿਧਾਂਤਾਂ 'ਤੇ ਵੀ ਵਿਚਾਰ ਕੀਤਾ ਹੈ। ਬਵੇਲ ਸਰ ਹੋਰ ਉਦਾਹਰਨਾਂ ਦਿੰਦੇ ਹਨ, ਜਿਵੇਂ ਕਿ ਟਰਬੂਲੈਂਸ ਅਤੇ ਸਟਾਲ ਦੀ ਚਰਚਾ ਕਰਦੇ ਹਨ, ਜੋ ਹਾਦਸਿਆਂ ਦੀ ਜਾਂਚ ਵਿੱਚ ਮਹੱਤਵਪੂਰਨ ਹੁੰਦੇ ਹਨ। ਅਗਲਾ ਟੌਪਿਕ ਹੈ ਕ੍ਰੈਸ਼ ਜਾਂਚ ਦੀ ਵਿਗਿਆਨਕ ਪ੍ਰਕਿਰਿਆ। ਬੇਬੇਲ ਸਰ ਹਵਾਈ ਜਹਾਜ਼ ਦੇ ਹਾਦਸਿਆਂ ਦੀ ਜਾਂਚ ਦੀ ਵਿਗਿਆਨਕ ਪ੍ਰਕਿਰਿਆ ਨੂੰ ਵਰਣਨ ਕਰਦੇ ਹਨ। ਜਦੋਂ ਕੋਈ ਹਾਦਸਾ ਵਾਪਰਦਾ ਹੈ, ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਜਾਂ ਅੰਤਰਰਾਸ਼ਟਰੀ ਸੰਸਥਾਵਾਂ, ਜਿਵੇਂ ਕਿ ਯੂਰਪੀਅਨ ਏਵੀਏਸ਼ਨ ਸੇਫਟੀ ਏਜੰਸੀ, ਜਾਂਚ ਸ਼ੁਰੂ ਕਰਦੀਆਂ ਹਨ। ਜਾਂਚ ਦੀ ਸ਼ੁਰੂਆਤ ਮਲਬੇ ਦੀ ਖੋਜ, ਬਲੈਕ ਬਾਕਸ ਦੀ ਬਰਾਮਦਗੀ ਅਤੇ ਚਸ਼ਮਦੀਦ ਗਵਾਹੀਆਂ ਨਾਲ ਹੁੰਦੀ ਹੈ। 1996 ਦੇ TWA flight 800 ਦੀ ਉਦਾਹਰਨ ਦਿੰਦੇ ਹੋਏ ਦੱਸਦੇ ਹਨ ਕਿ ਜਾਂਚਕਰਤਾਵਾਂ ਨੇ ਸਮੁੰਦਰ ਤੋਂ 95% ਮਲਬਾ ਇਕੱਠਾ ਕਰਕੇ ਜਹਾਜ਼ ਦਾ ਪੁਨਰ ਨਿਰਮਾਣ ਕੀਤਾ, ਜਿਸ ਨੇ ਬਾਲਣ ਟੈਂਕ ਦੇ ਧਮਾਕੇ ਦੀ ਪੁਸ਼ਟੀ ਕੀਤੀ। ਅਧਿਆਇ ਵਿੱਚ ਜਾਂਚ ਦੇ ਪੜਾਅ, ਸਬੂਤ ਸੰਗ੍ਰਹਿ, ਡਾਟਾ ਵਿਸ਼ਲੇਸ਼ਣ, ਸਿਮੂਲੇਸ਼ਨ ਅਤੇ ਰਿਪੋਰਟ ਤਿਆਰੀ 'ਤੇ ਵਿਸਥਾਰਪੂਰਵਕ ਚਰਚਾ ਕੀਤੀ ਜਾਂਦੀ ਹੈ। ਬਵੇਲ ਸਰ ਰਡਾਰ ਡਾਟਾ, ਮੌਸਮ ਦੀਆਂ ਸਥਿਤੀਆਂ ਅਤੇ ਮਲਬੇ ਦੇ ਵਿਸ਼ਲੇਸ਼ਣ ਦੀ ਮਹੱਤਤਾ 'ਤੇ ਜ਼ੋਰ ਦਿੰਦੇ ਹਨ। ਉਹ 2001 ਦੇ ਅਮਰੀਕਨ ਏਅਰਲਾਈਨਜ਼ ਫਲਾਈਟ 587 ਦੀ ਵੀ ਮਿਸਾਲ ਦਿੰਦੇ ਹਨ, ਜਿੱਥੇ ਜਾਂਚ ਨੇ ਰਡਾਰ ਦੀ ਅਤਿਵਰਤੋਂ ਨੂੰ ਹਾਦਸੇ ਦਾ ਕਾਰਨ ਮੰਨਿਆ। ਅਗਲਾ ਟੌਪਿਕ ਹੈ ਮਕੈਨੀਕਲ ਅਸਫਲਤਾਵਾਂ ਅਤੇ ਇੰਜੀਨੀਅਰਿੰਗ, ਜੋ ਹਵਾਈ ਹਾਦਸਿਆਂ ਦਾ ਮੁੱਖ ਕਾਰਨ ਹੋ ਸਕਦੀਆਂ ਹਨ। ਫ੍ਰੈਕਚਰ ਮਕੈਨਿਕਸ ਧਾਤ ਦੀ ਥਕਾਵਟ ਅਤੇ ਹੋਰ ਕਮਜ਼ੋਰੀਆਂ ਨੂੰ ਸਮਝਾਉਂਦਾ ਹੈ। 1988 ਦੇ ਅਲੋਹਾ ਏਅਰਲਾਈਨਜ਼ ਫਲਾਈਟ 243 ਦੀ ਮਿਸਾਲ ਦਿੰਦੇ ਹੋਏ ਉਹ ਦੱਸਦੇ ਹਨ ਕਿ ਧਾਤ ਦੀ ਥਕਾਵਟ ਨੇ ਜਹਾਜ਼ ਦੀ ਛੱਤ ਦਾ ਇੱਕ ਹਿੱਸਾ ਉਡਾ ਦਿੱਤਾ।
ਜਿਸ ਨੇ ਜਹਾਜ਼ ਨੂੰ ਅਸਥਿਰ ਕਰ ਦਿੱਤਾ। ਅਧਿਆਇ ਵਿੱਚ ਇੰਜਨ ਅਸਫਲਤਾਵਾਂ, ਹਾਈਡ੍ਰੋਲਿਕ ਸਿਸਟਮ ਦੀਆਂ ਸਮੱਸਿਆਵਾਂ ਅਤੇ ਡਿਜ਼ਾਈਨ ਦੀਆਂ ਕਮੀਆਂ 'ਤੇ ਵੀ ਚਰਚਾ ਕੀਤੀ। ਬਵੇਲਸਰ 1952 ਦੇ ਡੇ ਹੈਵੀਲੈਂਡ ਕੋਮੇਟ ਹਾਦਸਿਆਂ ਦੀ ਉਦਾਹਰਨ ਦਿੰਦੇ ਹਨ, ਜਿੱਥੇ ਪ੍ਰੈਸ਼ਰਾਈਜੇਸ਼ਨ ਦੀ ਅਸਫਲਤਾ ਨੇ ਜਹਾਜ਼ ਨੂੰ ਤਬਾਹ ਕਰ ਦਿੱਤਾ। ਉਹ ਮਟੀਰੀਅਲ ਸਾਇੰਸ, ਨਿਰੀਖਣ ਤਕਨੀਕਾਂ ਅਤੇ ਰੋਕਥਾਮ ਦੇ ਤਰੀਕਿਆਂ 'ਤੇ ਵਿਸਥਾਰਪੂਰਵਕ ਵਿਚਾਰ ਕਰਦੇ ਹਨ। ਅਗਲਾ ਟੌਪਿਕ ਹੈ ਮਨੁੱਖ ਦੀਆਂ ਗਲਤੀਆਂ ਅਤੇ ਕਾਕਪਿਟ ਮਨੋਵਿਗਿਆਨ। ਬਵੇਲਸਰ ਮਨੁੱਖ ਦੀਆਂ ਗਲਤੀਆਂ 'ਤੇ ਚਰਚਾ ਕਰਦੇ ਹਨ, ਜੋ ਅਕਸਰ ਹਵਾਈ ਹਾਦਸਿਆਂ ਦਾ ਕਾਰਨ ਬਣਦੀਆਂ ਹਨ। ਉਹ ਪਾਇਲਟ ਦੀਆਂ ਗਲਤੀਆਂ, ਸੰਚਾਰ ਦੀ ਕਮੀ ਅਤੇ ਗਲਤ ਫੈਸਲਿਆਂ ਦੀ ਉਦਾਹਰਨ ਦਿੰਦੇ ਹਨ। ਉਹ ਦੱਸਦੇ ਹਨ ਕਿ ਪਾਇਲਟ ਦੀ ਜਾਣਬੁੱਝ ਕੀਤੀ ਕਾਰਵਾਈ ਹਾਦਸੇ ਦਾ ਕਾਰਨ ਸੀ। ਅਧਿਆਇ ਵਿੱਚ ਕਾਕਪਿਟ ਡਾਟਾ ਰਿਕਾਰਡਰ ਦੀ ਮਹੱਤਤਾ, ਕਰੂ ਰਿਸੋਰਸ ਮੈਨੇਜਮੈਂਟ ਅਤੇ ਸਿਖਲਾਈ ਪ੍ਰੋਗਰਾਮਾਂ 'ਤੇ ਵਿਸਥਾਰਪੂਰਵਕ ਚਰਚਾ ਕੀਤੀ ਜਾਂਦੀ ਹੈ। ਬਵੇਲਸਰ 1977 ਦੇ ਟੈਨੇਰੀਫ ਹਵਾਈ ਅੱਡੇ ਦੇ ਹਾਦਸੇ ਦੀ ਵੀ ਉਦਾਹਰਨ ਦਿੰਦੇ ਹਨ, ਜਿੱਥੇ ਸੰਚਾਰ ਦੀ ਅਸਪਸ਼ਟਤਾ ਨੇ ਦੋ ਜਹਾਜ਼ਾਂ ਦੀ ਟੱਕਰ ਦਾ ਕਾਰਨ ਬਣਾਇਆ। ਉਹ ਮਨੋਵਿਗਿਆਨਕ ਦਬਾਅ, ਸਥਿਤੀ ਜਾਗਰੂਕਤਾ ਅਤੇ ਸੁਰੱਖਿਆ ਸੁਧਾਰਾਂ 'ਤੇ ਵਿਚਾਰ ਕਰਦਾ ਹੈ। ਅਗਲਾ ਟੌਪਿਕ ਹੈ ਮੌਸਮ ਅਤੇ ਬਾਹਰੀ ਕਾਰਕ। ਆਥਰ ਮੌਸਮ ਅਤੇ ਬਾਹਰੀ ਕਾਰਕਾਂ, ਜਿਵੇਂ ਕਿ ਤੂਫਾਨ, ਬਿਜਲੀ ਅਤੇ ਪੰਛੀਆਂ ਨਾਲ ਟਕਰਾਅ 'ਤੇ ਚਰਚਾ ਕਰਦੇ ਹਨ। 2009 ਦੇ ਏਅਰ ਫਰਾਂਸ ਫਲਾਈਟ 447 ਦੀ ਉਦਾਹਰਨ ਦਿੰਦੇ ਹੋਏ ਉਹ ਦੱਸਦੇ ਹਨ ਕਿ ਬਰਫ਼ ਜੰਮਣ ਨੇ ਪਿਟੋਟ ਟਿਊਬ ਸੈਂਸਰਾਂ ਨੂੰ ਅਸਫਲ ਕਰ ਦਿੱਤਾ, ਜਿਸ ਨੇ ਪਾਇਲਟਾਂ ਨੂੰ ਗਲਤ ਡਾਟਾ 'ਤੇ ਨਿਰਭਰ ਕਰਨ ਲਈ ਮਜਬੂਰ ਕੀਤਾ। ਅਧਿਆਇ ਵਿੱਚ ਮੌਸਮ ਦੇ ਡਾਟਾ, ਟਰਬੂਲੈਂਸ ਅਤੇ ਪੰਛੀਆਂ ਨਾਲ ਟਕਰਾਅ 'ਤੇ ਵਿਸਥਾਰਪੂਰਵਕ ਚਰਚਾ ਕੀਤੀ ਜਾਂਦੀ ਹੈ। ਬਵੇਲਸਰ ਸੁਰੱਖਿਆ ਤਕਨੀਕਾਂ, ਜਿਵੇਂ ਕਿ ਮੌਸਮ, ਰਡਾਰ ਅਤੇ ਸੈਂਸਰ ਸੁਧਾਰ 'ਤੇ ਵੀ ਵਿਚਾਰ ਕਰਦੇ ਹਨ। ਅਗਲਾ ਟੌਪਿਕ ਹੈ ਅੱਤਵਾਦ ਅਤੇ ਸੁਰੱਖਿਆ ਚੁਣੌਤੀਆਂ। ਆਥਰ ਅੱਤਵਾਦੀ ਹਮਲਿਆਂ ਅਤੇ ਸੁਰੱਖਿਆ ਮੁੱਦਿਆਂ 'ਤੇ ਵਿਚਾਰ ਕਰਦੇ ਹਨ। 11 ਸਤੰਬਰ 2001 ਦੇ ਹਮਲਿਆਂ ਨੇ ਹਵਾਈ ਸੁਰੱਖਿਆ ਨੂੰ ਬਦਲ ਦਿੱਤਾ। 1988 ਦੇ ਪੈਨ ਐਮ ਫਲਾਈਟ 103 ਦੀ ਉਦਾਹਰਨ ਦਿੰਦੇ ਹੋਏ ਉਹ ਦੱਸਦੇ ਹਨ ਕਿ ਬੰਬ ਧਮਾਕੇ ਨੇ ਜਹਾਜ਼ ਨੂੰ ਤਬਾਹ ਕਰ ਦਿੱਤਾ ਸੀ। ਅਧਿਆਇ ਵਿੱਚ ਸੁਰੱਖਿਆ ਪ੍ਰੋਟੋਕੋਲ, ਜਾਂਚ ਤਕਨੀਕਾਂ ਅਤੇ ਅੱਤਵਾਦੀ ਖਤਰਿਆਂ ਦੀ ਜਟਿਲਤਾ 'ਤੇ ਵਿਸਥਾਰਪੂਰਵਕ ਚਰਚਾ ਕੀਤੀ ਗਈ। ਅਗਲਾ ਟੌਪਿਕ ਹੈ ਸੁਰੱਖਿਆ ਸੁਧਾਰ ਅਤੇ ਸਬਕ। ਆਥਰ ਸਮਝਾਉਂਦੇ ਹਨ ਕਿ ਹਵਾਈ ਹਾਦਸਿਆਂ ਦੀ ਜਾਂਚ ਨੇ ਸੁਰੱਖਿਆ ਸੁਧਾਰਾਂ ਨੂੰ ਜਨਮ ਦਿੱਤਾ। 1970 ਦੇ ਦਹਾਕੇ DC-10 ਹਾਦਸਿਆਂ ਦੀ ਮਿਸਾਲ ਦਿੰਦੇ ਹੋਏ ਦੱਸਦੇ ਹਨ ਕਿ ਕਾਰਗੋ ਦਰਵਾਜ਼ੇ ਦੀ ਡਿਜ਼ਾਈਨ ਸਮੱਸਿਆ ਨੇ ਸੁਧਾਰ ਜਨਮਾਏ। ਅਧਿਆਇ ਵਿੱਚ ਸੁਰੱਖਿਆ ਨੀਤੀਆਂ, ਸਿਖਲਾਈ ਪ੍ਰੋਗਰਾਮ ਅਤੇ ਤਕਨੀਕੀ ਸੁਧਾਰ 'ਤੇ ਵਿਸਥਾਰਪੂਰਵਕ ਚਰਚਾ ਕੀਤੀ ਜਾਂਦੀ ਹੈ। ਅਗਲਾ ਟੌਪਿਕ ਹੈ ਭਵਿੱਖ ਦੀ ਹਵਾਈ ਸੁਰੱਖਿਆ।
ਅਤੇ ਤਕਨੀਕੀ ਤਰੱਕੀ। ਬਵੇਲਸਰ ਹਵਾਈ ਸੁਰੱਖਿਆ ਦੇ ਭਵਿੱਖ ਉੱਤੇ ਵੀ ਵਿਚਾਰ ਕਰਦੇ ਹਨ। ਉਹ artificial intelligence, drone technology, real time data streaming ਅਤੇ ਆਟੋਮੇਟਿਡ ਸਿਸਟਮ ਦੀ ਸੰਭਾਵਨਾ 'ਤੇ ਚਰਚਾ ਕਰਦੇ ਹਨ। ਅਧਿਆਇ ਵਿੱਚ ਬਲੈਕ ਬਾਕਸ ਦੀਆਂ ਨਵੀਆਂ ਤਕਨੀਕਾਂ, ਜਿਵੇਂ ਸੈਟੇਲਾਈਟ ਆਧਾਰਿਤ ਟਰੈਕਿੰਗ ਅਤੇ ਸੁਰੱਖਿਆ ਸੁਧਾਰਾਂ 'ਤੇ ਵਿਸਥਾਰਪੂਰਵਕ ਵਿਚਾਰ ਕੀਤਾ ਜਾਂਦਾ ਹੈ। ਬਵੇਲਸਰ 2014 ਦੇ ਮਲੇਸ਼ੀਆ ਏਅਰਲਾਈਨਸ ਫਲਾਈਟ 370 ਦੀ ਉਦਾਹਰਨ ਦਿੰਦੇ ਹਨ, ਜਿੱਥੇ ਬਲੈਕ ਬਾਕਸ ਦੀ ਬਰਾਮਦਗੀ ਨਾਕਾਮ ਰਹੀ, ਜਿਸ ਨੇ ਨਵੀਆਂ ਤਕਨੀਕਾਂ ਦੀ ਲੋੜ ਨੂੰ ਉਜਾਗਰ ਕੀਤਾ। ਆਥਰ ਕਿਤਾਬ ਦੇ ਮੁੱਖ ਵਿਚਾਰਾਂ ਦਾ ਸਾਰ ਸੰਗ੍ਰਹਿ ਕਰਦਾ ਹੈ ਅਤੇ ਕਹਿੰਦਾ ਹੈ ਕਿ ਹਵਾਈ ਹਾਦਸਿਆਂ ਦੀ ਜਾਂਚ ਸਿਰਫ਼ ਸੱਚ ਲੱਭਣ ਲਈ ਨਹੀਂ, ਸਗੋਂ ਭਵਿੱਖ ਵਿੱਚ ਸੁਰੱਖਿਆ ਵਧਾਉਣ ਲਈ ਹੈ। ਅਧਿਆਇ ਵਿੱਚ ਵਿਗਿਆਨਕ ਸੋਚ, ਸੁਰੱਖਿਆ ਜਾਗਰੂਕਤਾ ਅਤੇ ਹਵਾਈ ਸੁਰੱਖਿਆ ਦੇ ਸਮਾਜਿਕ ਪ੍ਰਭਾਵਾਂ 'ਤੇ ਵਿਸਥਾਰਪੂਰਵਕ ਵਿਚਾਰ ਕੀਤਾ ਜਾਂਦਾ ਹੈ। ਬਵੇਲਸਰ ਜਨਤਕ ਵਿਸ਼ਵਾਸ, ਮੀਡੀਆ ਦੀ ਭੂਮਿਕਾ ਅਤੇ ਸੁਰੱਖਿਆ ਦੀਆਂ ਨੀਤੀਆਂ 'ਤੇ ਵੀ ਚਰਚਾ ਕਰਦੇ ਹਨ। ਦੋਸਤੋ, ਹੋਰ ਵੀ ਵਧੀਆ ਵਧੀਆ ਕਿਤਾਬਾਂ ਦੀ ਸਮਰੀ ਸੁਣਨ ਲਈ ਕਿਤਾਬੀ ਝਲਕ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ ਦੋਸਤੋ।